ਲੋ ਬਈ, ਬਾਡੀ ਪੰਪ ਕਰਕੇ ਚੰਗੀ ਤਰ੍ਹਾਂ ਲਾ ਕੇ ਜਿਮ ਮੁੰਡੇ ਪਹੁੰਚ ਚੁੱਕੇ ਨੇ ਵਾਪਸ, ਹੁਣ ਤੁਰ ਪਏ ਨੇ ਘਰਾਂ ਨੂੰ।
ਉਹ ਚਾਬੀ ਤੇਰੇ ਬੈਗ 'ਚ ਹੈਰੀ।
ਚਾਬੀ ਕੱਢੋ ਜੀ, ਇਹ ਕਰਿਓ ਗੱਲਾਂ। ਚਲੋ ਜੀ, ਚੱਲੀਏ। ਲੋ ਬਾਈ, ਬਾਈ ਹੁਣੀ ਅੱਜ ਫਿਰ ਤਿਆਰ ਹੋ ਰਹੇ ਨੇ, ਪੱਗ ਹੀ ਬੰਨ੍ਹਦੇ ਹੁੰਦੇ ਨੇ ਜਦੋਂ ਆਪਾਂ ਆਉਂਦੇ ਆ। ਜਿੰਮ ਤੋਂ ਆ ਕੇ ਦੁਬਾਰੇ ਚੱਲੀਏ ਗੁਰੂ ਘਰ, ਅੱਜ ਗੁਰੂ ਘਰ ਭੋਗ ਹੈ।
ਚਲੋ ਤਿਆਰ ਵੀ ਹੋ ਗਏ।
ਹੋਰ ਮੈਂ ਜਿੰਮ ਤੋਂ ਆ ਕੇ ਆਂਟੀ ਤਿਆਰ ਹੋ ਗਿਆ। ਇਹ ਸਵੇਰੇ ਬਿਸਤਰੇ ਤੋਂ ਉੱਠ ਕੇ ਤਿਆਰ ਨਹੀਂ ਹੋ ਸਕਦੇ। ਹੈਂ? ਜੇਬ 'ਚ ਆ ਬਈ ਰੁਮਾਲ।
ਅਜੇ ਤਾਂ ਮੰਮੀ ਟਾਈਮ ਹੈਗਾ, ਅਜੇ ਮੰਮੀ ਐਂ ਹੀ ਕਰੀ ਜੇ ਬਸ।
ਐਂ ਕਰੀ ਜਾਂਦਾ ਇਹਦੇ।
ਐਂ ਕੀ ਕਰੀ ਜਾਂਦਾ, ਉੱਠਦਾ ਨਹੀਂ।
ਉਹ ਫੌਜੀ ਹੋ ਗਿਆ ਤਿਆਰ?
ਹਾਂ, ਐਂ ਕਰੀ ਜਾਂਦਾ ਹੈ।
ਫੌਜੀ ਜਾਊਗਾ?
ਫੌਜੀ ਰੈਡੀ ਹੋ ਰਿਹਾ ਹੈ। ਉਹ ਫੌਜੀ ਨੂੰ ਕਹਿ ਦੇ, ਫੌਜੀ ਦੇ ਪੱਗ ਬੰਨੂ ਹੈ, ਕਹਿ ਭਾਈ ਇੰਨਾ ਟਾਈਮ ਨਹੀਂ ਹੈਗਾ।
ਕਰੋ।
ਉਹ ਸੱਚ ਤੇਰਾ ਪਾਵਰ ਬੈਂਕ ਕਿੱਥੇ ਭਲਾ?
ਉਹ ਘਰੇ ਪਿਆ।
ਉਹ ਲੈ ਗਿਆ ਸੱਚ ਚੱਕ ਕੇ ਹਨਾ।
ਮੈਂ ਹੀ ਕਿਹਾ ਸੀ ਉਹਨੂੰ ਲੈ ਆਊਗਾ।
ਮੈਨੂੰ ਵੀ ਐਂ, ਮੈਂ ਕਿਹਾ ਕਿਤੇ ਗਵਾਚ ਨਾ ਗਿਆ ਹੋਵੇ।
ਨਹੀਂ, ਨਹੀਂ।
ਮੈਂ ਜਦੋਂ ਗਰਾਊਂਡ 'ਚ ਨਹੀਂ ਗਿਆ ਰਾਤ, ਜਦੋਂ ਮੈਂ ਗਰਾਊਂਡ ਦੇ ਵਿੱਚ ਗਿਆ ਰਾਤ, ਮੈਂ ਗਿਆ ਸਾਂ ਤੇਰਾ ਪਾਵਰ ਬੈਂਕ ਫੜਾਉਣ।
ਹਾਂ। ਹਾਂ।
ਉੱਥੇ ਗੱਲਾਂ ਗੱਲਾਂ ਦੇ ਵਿੱਚ ਭੁੱਲ ਗਏ, ਫਿਰ ਮੈਂ ਵਾਪਸ ਆ ਗਿਆ। ਮੇਰੀ ਜੇਬ 'ਚ ਪਈ ਫਿਰਦਾ ਸੀ।
ਉਹ ਰਾਤ ਗੁਰੂ ਘਰ ਸੀ ਨਾ ਸਾਰੇ।
ਐਂ ਕਰ, ਪੂਣੀ ਕਰਾਈਂ ਮਾੜੀ ਜਿਹੀ।
ਲੈ ਫੜਾਓ ਜੀ।
ਇੱਕ ਕੰਨੀ ਫੜ ਲੈ ਬਸ, ਤੂੰ ਕੁਝ ਨਹੀਂ ਕਰਨਾ।
ਇਹ ਮੇਰੇ ਵੀਰੋ, ਆਉਣ ਵਾਲੇ ਸਮੇਂ ਦਾ ਵਾਲੀਬਾਲ ਦਾ ਤਗੜਾ ਪਲੇਅਰ। ਆਜਾ, ਆਜਾ, ਲੈ, ਲੈ, ਆਜਾ, ਆਜਾ, ਲੈ। ਲੋ ਬਈ, ਗੁਰੂ ਘਰ ਪਹੁੰਚ ਗਏ ਸੀ ਤੇ ਜਾ ਕੇ ਮੇਰੇ ਅਰਦਾਸ ਹੋਣ ਵਾਲੀ ਹੈ, ਮੱਥਾ ਟੇਕੀਏ।
ਦੇਖੋ ਜੀ, ਬੱਚੇ ਦੇ ਨਾਲ ਐਨ ਜੱਫੇ ਲੱਗੇ ਹੋਏ ਨੇ।
ਓਏ ਮੈਂ ਕਹਿੰਦਾ ਅੱਜ ਸਾਡੇ ਗੁਰੂ ਘਰ ਚ ਪੱਗ ਮੁਕਾਬਲਾ ਸੀ ਤੇ ਆ ਮੁੰਡਾ ਫਸਟ ਆਇਆ। ਕਿੰਨੀ ਨਗਦ ਰਾਸ਼ੀ ਮਿਲੀ ਆਪਾਂ ਨੂੰ?
ਆਪਾਂ ਨੂੰ ਮਿਲੀ ਹੈ ਜੀ 1800।
ਹਾਂ, ਤੇ ਉਹ 1800 ਦੀ ਅੱਜ ਸ਼ਾਮ ਨੂੰ ਕਰਨੀ ਆ ਪਾਰਟੀ ਅਸੀਂ, ਠੀਕ ਹੈ?
ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਗਾਇਸ, ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਠੀਕ ਹੈ, ਕਮੈਂਟ ਕਰੋ।
ਅਗਲੀ ਚ ਆ ਜਾਊਗਾ, ਉਦੋਂ ਅਗਲੀ ਚ ਆ ਜਾਊਗਾ, ਆ ਹੀ ਜਾਣਾ।
ਇਹ ਪਿੰਡ 'ਚ ਵੀ ਸਰਪੰਚੀ ਦਾ ਕੰਮ ਆਪਣਾ ਕੰਟੀਨਿਊ ਚੱਲ ਰਿਹਾ ਸਰਪੰਚ। ਤੇ ਇਹ ਘਰ ਜਿਵੇਂ ਟਾਇਲ ਬਾਲਿਆਂ ਵਾਲੇ ਘਰ ਨੇ ਜਿਹੜੇ ਸਾਰੇ, ਜਿਨ੍ਹਾਂ 'ਚ ਕੋਈ ਵੀ ਜਿਵੇਂ ਪਿੱਛੇ ਮੀਂਹ ਹਨੇਰੀ ਆਈ ਹੈ, ਜਿਨ੍ਹਾਂ 'ਚ ਕੋਈ ਵੀ ਗਿਰਾਵਟ ਆਈ ਹੈ, ਵੀ ਟੁੱਟੇ ਨੇ ਕਿਤੇ ਹਨਾ, ਜਾਂ ਚੋਏ ਨੇ, ਕੁਛ ਵੀ ਹੈ, ਉਹ ਸਰਕਾਰ ਵੱਲੋਂ ਸਕੀਮ ਆਈ ਸੀ ਵੀ ਉਹ ਸਾਰੇ ਘਰ ਸਰਕਾਰ ਪਾ ਕੇ ਦੇ ਰਹੀ ਹੈ, ਵੀ ਉਹਨਾਂ ਨੂੰ 2.5-2.5, ਪਤਾ ਨਹੀਂ 3-3 ਲੱਖ ਰੁਪਇਆ ਦੇ ਰਹੀ ਹੈ। ਤੇ ਆਪਣੇ ਪਿੰਡ 'ਚ ਮੇਰੇ ਖਿਆਲ 'ਚ ਚਾਚੇ ਨੇ 11 ਤੋਂ 12 ਘਰ ਪਾਸ ਕਰਾਤੇ ਤੇ ਆਹ ਵੈਰੀਫਿਕੇਸ਼ਨ ਚੱਲ ਰਹੀ ਹੈ, ਬੀਬੀ ਦੀ ਫੋਟੋ ਹੋ ਰਹੀ ਹੈ। ਤੇ ਮੇਰੇ ਖਿਆਲ 'ਚ ਯਾਰ ਜਿੰਨੇ ਕੰਮ ਹੋ ਸਕਦੇ ਨੇ, ਜੇ ਪਿੰਡ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਆਪਾਂ ਨੂੰ ਕਰਨੇ ਚਾਹੀਦੇ ਨੇ। ਬਾਕੀ ਹਰ ਇੱਕ ਪਿੰਡ 'ਚ ਹਰ ਇੱਕ ਨੂੰ ਕੋਈ ਮਾੜਾ ਚੰਗਾ ਬੋਲਣ ਵਾਲਾ, ਕਿਸੇ ਦੇ ਪੈਰ ਖਿੱਚਣ ਵਾਲਾ ਹੁੰਦਾ, ਉਹਨਾਂ ਸਭ ਨੂੰ ਇਗਨੋਰ ਕਰਕੇ ਸਾਰਿਆਂ ਨੂੰ ਛੱਡ ਕੇ ਆਪਾਂ ਆਪਣੇ ਕੰਮਾਂ ਕਨੀ ਧਿਆਨ ਦਈਏ ਤਾਂ ਬਹੁਤ ਵਧੀਆ ਗੱਲ ਆ। ਤੇ ਮੇਰੇ ਖਿਆਲ 'ਚ ਆਪਾਂ ਕਰ ਵੀ ਹੋਈ ਰਹੇ ਹਾਂ। ਤੇ ਬਾਕੀ ਜੇ ਚੰਗੀ ਗੱਲ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ।
ਇਹ ਥੋੜਾ ਜਿਹਾ ਇਹਦੇ ਚ ਅੱਗੇ ਫਰਕ ਪੈ ਗਿਆ ਕੰਪਨੀ ਦੇ ਮਾਡਲ ਚ, ਇਹਦੇ ਚ, ਉਹਦੇ ਚ ਜ਼ਿਆਦਾ ਫੀਚਰ ਬਦਲਦੇ ਨੇ।
ਦਿਨ ਬ ਦਿਨ ਟੈਕਨੋਲੋਜੀ ਵੱਧਦੀ ਨਾ, ਗੱਡੀਆਂ EV ਤੇ ਹੋ ਰਹੀਆਂ ਨੇ ਜ਼ਿਆਦੀਆਂ।
ਐਡਵਾਂਸ ਟੈਕਨੋਲੋਜੀ ਹੈ ਨਾ।
ਹਾਂ।
ਐਂ ਚੱਕਰ ਪੈ ਜਾਂਦਾ। ਖੁਸ਼ ਰਹਿੰਦਾ ਹੈ। ਜਿਵੇਂ ਉਹ ਕੰਪਨੀ ਨੇ ਕੀ ਵੀ ਜਿਵੇਂ ਸਟ੍ਰੈਸ ਰੇਟ ਬਹੁਤ ਅਪ ਜਾ ਰਿਹਾ ਹੈ, ਉਹ ਖੁਸ਼ ਵਾਲੇ ਵੀ ਖੁਸ਼ ਰਵੇ, ਉਹਦੇ ਚ ਉਹ ਫੀਚਰ ਇਨਹਾਂਸ ਕੀਤੇ ਗਏ ਨੇ। ਉਹ
ਆਹ ਬਾਈ ਜੀ ਬਾਰੇ ਵੀ ਦੱਸੋ ਕੁਛ।
ਇਹ ਮੁੰਡਾ ਸਿਆਣਾ ਹੈ।
ਇਹਨਾਂ ਦਾ ਕੀ?
ਪਾਪਾ, ਇਹਨਾਂ ਨੇ ਪਾਪਾ ਦੀ ਲੀਹ ਪਾੜਤੀ ਹੈ।
ਹਾਂ।
ਸਮਾਈਲ ਬਾਹਲੀ ਸੋਹਣੀ ਆ ਨਾ ਯਾਰ।
ਬਾਹਲੀ ਖੁਸ਼ ਤਬੀਅਤ ਬੱਚਾ ਹੈ।
ਦੂਜੀ ਮੰਜ਼ਿਲ ਤੋਂ ਜਾ ਪਿਆ ਸੀਗਾ।
ਫਲੈਕਸੀਬਿਲਟੀ ਬਾਹਲੀ ਆ ਕਹਿੰਦੇ।
ਡਾਕਟਰ ਕਹਿੰਦਾ ਕੁਝ ਵੀ ਨਹੀਂ ਹੋਇਆ, ਲੈ ਜਾਓ ਵਾਪਸ ਇਹਨੂੰ। ਡਿੱਗਿਆ ਕਿਵੇਂ ਸੀ ਉੱਤੋਂ? ਹੈਂ?
ਸਪਾਈਡਰਮੈਨ।
ਆਹ ਕਿਉਂ, ਕੋਈ ਕਿਵੇਂ ਡਿੱਗਿਆ ਸੀਗਾ ਫਿਰ ਵੀ? ਪੈਰ ਅੜ ਗਿਆ ਸੀ ਜਾਂ ਕੋਈ ਊਂ ਜਾਣ ਕੇ ਛਾਲ ਮਾਰੀ ਸੀ?
ਨਹੀਂ, ਉਹ ਛੋਟਾ ਸੀ।
ਹੋਰ ਨਹੀਂ ਰਹਿੰਦਾ।
ਇਹ ਵੀ ਬਾਹਰੋਂ ਆਈ ਹੈ।
ਇਹ ਬਾਈ ਰੋਡ ਹੀ ਆਇਆ ਉੱਥੋਂ।
ਹੈਂ? ਇਹ ਚਲਾ ਕੇ ਲਿਆਇਆ ਹੋਊ ਵੀਰ, ਹਨਾ?
ਉਹ ਕਹਿੰਦੇ ਸੀ ਸ਼ਿਪਿੰਗ ਕਰਾ ਦਿੰਦੇ ਆ, ਕਹਿੰਦਾ ਮੈਂ ਬਾਈ ਰੋਡ ਹੀ ਜਾਣਾ, ਮੇਡ ਇਨ ਫਰਾਂਸ ਦੇ ਬਾਈ।
ਨਹੀਂ, ਖੁਸ਼ ਦਵਾ ਕੇ ਲਿਆਏ ਹੋਏ। ਖੁਸ਼ ਇਹਨੂੰ ਬਹੁਤ
ਹੈ ਰਹੂਗਾ ਹਨਾ, ਉਹ ਤਾਂ 3-4 ਮਹੀਨੇ।
ਮਹੀਨਾ ਨੂੰ ਹੋ ਚੱਲਿਆ, 3 ਕੁ ਮਹੀਨੇ ਹੋਰ
ਲੈ ਤੁਸੀਂ ਰਿਸਪੌਂਸਿਬਿਲਟੀ ਕੀ ਨਿਭਾਓਗੇ? ਤੇ ਦੁਕਾਨ ਤੇ ਐਂ ਚੱਲ ਤੁਰ ਚੱਲੇ ਹੋ, ਵਿਸ਼ਾਲ ਤਾਂ ਚੱਲਾ ਹੈ।
ਨਾ ਜਦੋਂ ਫੋਨ ਜਿਹਾ ਕਰਦਾ ਹਾਸੀ ਕਾਹਤੋਂ ਆਂਦੀ ਤੁਹਾਨੂੰ? ਅੱਜ ਮੁੰਡੇ ਨੂੰ ਰਿਸ਼ਤਾ ਆਇਆ।
ਕੈਮਰੇ ਤੋਂ ਡਰ ਲੱਗਦਾ ਨਾ ਸਾਨੂੰ।
ਨਹੀਂ, ਰਿਸ਼ਤੇ ਤੋਂ ਨਹੀਂ ਲੱਗਦਾ। ਰੋਜ਼ ਹੀ ਵੇਖਣ ਆਏ ਤੈਨੂੰ, ਕੱਲ੍ਹ ਵੀ ਵੇਖਣ ਆਏ, ਅੱਜ ਫੇਰ ਵੇਖਣ ਆਏ।
ਬਾਹਲਾ ਤੇ ਤੇਰੇ ਤੋਂ ਲੱਗਦਾ ਸਾਨੂੰ।
ਉਹੀ ਨੇ ਬਾਈ ਜਿਹੜੇ ਸਵੇਰੇ ਜਿੰਮ 'ਚ ਜ਼ੋਰ ਮਾਰ ਰਹੇ ਸੀ। ਆਹ ਪਤਾ ਨਹੀਂ ਰਾਤ ਕਿੱਥੇ ਜ਼ੋਰ ਮਾਰੀ ਜਾਂਦਾ ਸੀਗਾ।
ਕੀ ਕਹਿ ਸਕਦੇ ਆ, ਭਾਣਾ ਰੱਬ ਦਾ।
ਰੱਬ ਦਾ ਭਾਣਾ। ਕਿਹਦਾ ਭਾਣਾ ਤੂੰ? ਰੱਬ ਦਾ।
ਓਏ ਸਾਲਿਆ, ਫੈਨ ਮਗਰ ਆ ਜਾਣਗੇ, ਫਿਰ ਕਹੇਂਗਾ।
ਓਏ ਹਾਂ, ਰੋਜ਼ ਆਹ ਬੰਦਾ ਕੱਲ੍ਹ ਸਾਰਾ ਦਿਨ ਨਾਲ ਸੀ, ਇਹਨੇ ਦੱਸਿਆ ਨਹੀਂ ਇਹਦਾ ਜਨਮ ਦਿਨ ਹੈ।
ਪਤਾ ਨਹੀਂ, 9 8।
ਉਹ ਰਹਿਣ ਦੇ, ਇੱਧਰ ਕਰੀਂ, ਇੱਧਰ ਕਰੀਂ।
ਚੱਕ ਸੌਂ।
10 ਮਿੰਟ, 10 ਮਹੀਨੇ ਦੀ 15 ਤਰੀਕ ਦਾ।
ਰਹਿਣ। ਸਨੈਪਚੈਟ ਤੇ ਤਾਂ ਉਂਝ ਦਿਨ ਜਾਂ ਜੋ ਹੀ ਆਇਆ ਸੀ ਉਹਦਾ।
ਸਨੈਪਚੈਟ
ਸਨੈਪਚੈਟ।
ਇਹਦਾ ਜਨਮ ਦਿਨ ਸੀ ਯਾਰ ਕੱਲ੍ਹ।
ਪੀਤੀ ਹੋ ਗਿਆ ਹੁਣ ਕਿਸੇ ਤੋਂ, ਕਿੰਨੇ ਕਰਿਆ?
ਹਾਂ, ਖਾਧੀ ਪੀਤੀ ਜਾ।
ਖਾਧੀ ਪੀਤੀ ਸੀ, ਪਤਾ ਯਾਰ, ਤੇਰੀ ਡੇਟ ਆਫ ਬਰਥ ਆਉਂਦੀ ਪਈ ਸੀਗੀ।
ਓਏ ਨਹੀਂ।
ਲੋ ਬਈ, ਉਧਰੋਂ ਆ ਗਏ ਸੀ ਆਪਾਂ ਤੇ ਚਾਚਾ ਲੱਗਾ ਸੀ ਸਪਰੇਅ ਕਰਨ ਯਾਰ, ਮਸਾਂ ਸਟਾਰਟ ਕੀਤਾ ਇਹਦੀ। ਬੈਟਰੀ ਲੋ ਸੀ, ਅਲਟਰਨੇਟਰ ਖਰਾਬ ਸੀ ਨਾ, ਅਲਟਰਨੇਟਰ ਤਾਂ ਸਹੀ ਕਰਕੇ ਲਾ ਗਿਆ ਚਾਚਾ, ਪਰ ਬੈਟਰੀ ਲੋ ਹੀ ਸੀ। ਮਸਾਂ ਧੱਕੇ ਧੁੱਕੇ ਨਾਲ ਸਟਾਰਟ ਕੀਤਾ ਗਾ ਹੁਣ ਇਹਦੇ ਨਾਲ ਤੇ ਚੱਲੇ ਸਪਰੇਅ ਕਰਨ। ਬਾਕੀ ਬਈ ਇਹ ਕੋਈ ਆਪਾਂ ਐ ਨਹੀਂ ਕਿਸੇ ਤੋਂ ਲਿਆਂਦਾ ਨਹੀਂ ਹੈਗਾ ਵੀ ਮਤਲਬ ਕਿਸੇ ਨਾ ਤਾਂ ਕਿਸੇ ਕੰਪਨੀ ਜਾਂ ਕਿਸੇ ਬ੍ਰਾਂਡ ਤੋਂ ਆਪਾਂ ਬਣਿਆ ਹੋਇਆ ਲਿਆ, ਇਹ ਆਪਾਂ ਖੁਦ ਤਿਆਰ ਕੀਤਾ ਗਾ ਵੀ ਮਤਲਬ ਵੀ ਡੈਡੀ ਨੇ ਇਹ ਟਰੈਕਟਰ ਲਿਆ ਸੀ ਆਪਾਂ ਐਚਰ, ਖੁਦ ਸਾਰਾ ਜੁਗਾੜ ਲਵਾਇਆ ਵੀ ਕਿਸ ਹਿਸਾਬ ਨਾਲ ਫਿਟਿੰਗ ਕਰਨੀ ਹੈ ਇਹਦੀ। ਤੇ ਇਹਦੇ ਵੀ ਕਈ ਕੁਛ ਬਦਲਾਅ ਕੀਤਾ ਇਹ 'ਚ, ਕਈ ਤਰ੍ਹਾਂ ਦੀਆਂ ਚੀਜ਼ਾਂ ਦਾ ਬਦਲਾਅ ਹੋਇਆ। ਜਿਵੇਂ ਪਹਿਲਾਂ ਇਹ 'ਚ ਟੈਂਕੀ ਉੱਤੇ ਹੁੰਦੀ ਸੀ, ਫਿਰ ਇਹ ਟੈਂਕੀ ਨੀਚੇ ਲਾਈ। ਅੱਗੇ ਪਹਿਲਾਂ ਸਪਰੇਅ ਵਾਲੀਆਂ ਗੰਨਾਂ ਲਾਈਆਂ ਸੀ, ਬਾਅਦ ਚੋਂ ਆਪਾਂ ਇਹ 'ਚ ਜਿਹੜੇ ਸਾਈਡ ਤੇ ਡੰਡੇ ਜਿਹੇ ਲੱਗੇ ਨੇ, ਬਾਅਦ ਚੋਂ ਲਵਾਏ ਨੇ। ਮਤਲਬ ਜਿਵੇਂ ਜਿਵੇਂ ਆਪਾਂ ਇਹਨੂੰ ਚਲਾਇਆ, ਉਵੇਂ ਉਵੇਂ ਇਹਦੇ 'ਚ ਬਰੀਕੀ ਦਾ ਕੰਮ ਨਿਕਲੀ ਗਿਆ ਤੇ ਉਵੇਂ ਉਵੇਂ ਆਪਾਂ ਕਰਾਈ ਗਏ।
ਤੇ ਵੈਸੇ ਨਜ਼ਾਰਾ ਵੀ ਬਹੁਤ ਹੈ ਇਹਦਾ। ਜਿਹੜੀ ਸਪਰੇਅ ਅਸੀਂ 10-15 ਬੰਦੇ ਇਕੱਠੇ ਕਰਕੇ ਕਰਦੇ ਹੁੰਦੇ ਸੀ 4-5 ਦਿਨਾਂ 'ਚ, ਕਿਉਂਕਿ ਖੇਤੀ ਹੈਗੀ ਆ ਆਪਣੀ, ਖੇਤੀ ਕਮ ਸੇ ਕਮ ਆਪਣੀ 80 ਕਿੱਲਿਆਂ ਦੀ ਹੈਗੀ ਇਸ ਟਾਈਮ। ਤੇ ਫਿਰ ਇਹ ਮੈਂ ਕਹਿੰਦਾ ਯਾਰ ਸਵੇਰ ਨੂੰ ਜਾਈਏ ਤੇ ਦੁਪਹਿਰ ਨੂੰ ਨਿਬੇੜ ਦਿੰਦਾ, ਨਜ਼ਾਰਾ ਬਹੁਤ ਹੈ ਇਹਦਾ। ਚਲੋ ਬਈ ਮਿੱਤਰੋ, ਆਪਾਂ ਗਏ ਸੀ ਸੌਂ ਯਾਰ, ਆ ਕੇ ਥਕਾਵਟ ਜੀ ਬਾਹਲੀ ਹੋਈ ਪਈ ਸੀ। ਚੱਕਰ ਐ ਸੀ, ਪਰਸੋਂ ਵੀ ਬਸ ਐਵੇਂ ਜਿਹੇ ਦਿਨ ਲੰਘ ਗਿਆ ਤੁਰੇ ਫਿਰੇ ਚ, ਸਫਾਈ ਦੇ ਚੱਕਰ 'ਚ। ਤੇ ਕੱਲ੍ਹ ਵੀ ਸਾਰਾ ਦਿਨ ਨਗਰ ਕੀਰਤਨ 'ਚ, ਰਾਤ ਨੂੰ ਆਪਾਂ ਗੁਰੂ ਘਰ ਸੇਵਾ ਤੇ ਸੀ। ਤੇ ਬਸ ਹੁਣ ਆ ਕੇ ਸੌਂ ਗਏ, ਨੀਂਦ ਨਹੀਂ ਸੀ ਪੂਰੀ ਹੋਈ ਤੇ ਹੁਣ ਦੁਬਾਰੇ ਫੇਰ ਸਰੀਰ ਜਿਹਾ ਤਾਂ ਡਾਊਨ ਜਿਹਾ ਲੱਗਦਾ, ਐਕਟਿਵ ਜਿਹਾ ਹੈ ਨਹੀਂ ਹੋਣਾ ਜਿੰਨਾ ਹੋਣਾ ਚਾਹੀਦਾ। ਤੇ ਬਸ ਹੁਣ ਆਪਾਂ ਜਾਂਦੇ ਹਾਂ ਗਰਾਊਂਡ ਨੂੰ, ਸ਼ਾਮ ਦਾ ਟਾਈਮ ਹੋ ਗਿਆ, ਗਰਾਊਂਡ ਜਾ ਕੇ ਲਾਉਂਦੇ ਹਾਂ ਗੇਮ, ਕਹਿੰਦੇ ਹਾਂ ਸਾਰਿਆਂ ਨੂੰ, ਆਉਂਦੇ ਨੇ। ਮੇਰੇ ਖਿਆਲ 'ਚ ਅੱਜ ਦੇ ਦਿਨ 'ਚ ਤਾਂ ਆਪਾਂ ਨੂੰ ਐਂ ਸਿੱਖਣ ਨੂੰ ਮਿਲਿਆ ਵੀ ਚਲ ਹੁੰਦੀ ਹੈ, ਹਰ ਇੱਕ ਦੀ ਪਰਸਨਲ ਲਾਈਫ ਹੁੰਦੀ ਹੈ, ਹਰ ਇੱਕ ਦਾ ਅੱਡ ਅੱਡ ਨਜ਼ਰੀਆ ਹੁੰਦਾ ਦੇਖਣ ਦਾ, ਹਰ ਇੱਕ ਦਾ ਖੁਦ ਦਾ ਲਾਈਫ ਸਟਾਈਲ ਹੁੰਦਾ। ਬਟ ਅੱਜ ਕੱਲ੍ਹ ਨਾ ਜੇ ਆਪਾਂ ਹਿਸਾਬ ਲਾਈਏ ਵੀ ਦੁਨੀਆ ਹੈ ਜਿਹੜੀ ਸਪੋਰਟ ਕਰਨ ਨਾਲੋਂ ਵੱਧ ਪੈਰ ਖਿੱਚਣ ਵਾਲੀ ਹੈ, ਤੇ ਉਹ ਮੇਰੇ ਖਿਆਲ 'ਚ ਵੀ ਆਪਾਂ ਨੂੰ ਹਰ ਇੱਕ ਨਾਲ ਇੱਕ ਲਿਮਿਟ ਬਣਾ ਕੇ ਰੱਖਣੀ ਚਾਹੀਦੀ ਹੈ, ਬਹੁਤਾ ਕਿਸੇ ਵਿੱਚ ਨਹੀਂ ਚਾਹੀਦਾ, ਵੀ ਆਪਣਾ ਆਪਣੇ ਤੱਕ ਹੀ ਰੱਖਣਾ ਚਾਹੀਦਾ। ਬਾਕੀ ਮੇਰੇ ਖਿਆਲ 'ਚ ਜੇ ਕੋਈ ਵੀ ਚੰਗੇ ਕੰਮ ਕਰਦਾ, ਉਹਦੀ ਸਪੋਰਟ ਕਰੋ, ਐ ਨਹੀਂ ਹੈ ਵੀ ਉਹਦੇ ਪੈਰ ਖਿੱਚੋ ਜਾਂ ਉਹਦਾ ਕੁਛ ਹੋਰ। ਬਾਕੀ ਯਾਰ ਕੋਈ ਨਹੀਂ ਅੱਜ ਕੱਲ੍ਹ ਕਿਸੇ ਦਾ, ਸਭ ਆਪੋ ਆਪਣੇ ਨੇ। ਤਾਂ ਬਸ ਵੀ ਜਿੰਨਾ ਕੁ ਆਪਣਾ ਹੈ ਕਿਸੇ ਨਾਲ ਉਨਾ ਕੁ ਰੱਖੋ, ਬਹੁਤੀ ਲਿਹਾਜ਼ ਰੱਖਣ ਦੀ ਲੋੜ ਨਹੀਂ ਕਿਸੇ ਨਾਲ, ਬਹੁਤਾ ਪਿਆਰ ਪਾਉਣ ਦੀ ਲੋੜ ਨਹੀਂ ਕਿਸੇ ਨਾਲ। ਆਪਣਾ ਜਿੰਨਾ ਕੁ ਹੈ ਉਨਾ ਕੁ ਰੱਖੋ, ਜ਼ਿੰਦਗੀ ਦੇ ਚਿੱਲ ਕਰੋ, ਨਜ਼ਾਰੇ ਲਓ ਤੇ ਇੱਕ ਦੋ ਯਾਰ ਰੱਖੋ ਜਿਹੜੇ ਪੱਕੇ ਨੇ, ਜ਼ਿੰਦਗੀ ਦਾ ਲਓ ਸਵਾਦ। ਤੇ ਚਲੋ ਫਿਰ ਠੀਕ ਹੈ ਮਿੱਤਰੋ, ਵਲੌਗ ਦੀ ਵੀ ਆਪਾਂ ਕਰਦੇ ਹਾਂ ਐਂਡਿੰਗ ਤੇ ਫਿਰ ਕੱਲ੍ਹ ਨੂੰ ਮਿਲਦੇ ਨੈਕਸਟ ਵਲੌਗ 'ਚ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨਹੀਂ ਕਰਿਆ, ਤੁਹਾਡੇ ਸਿਰ ਤੇ ਹੀ ਹੈ ਬਾਈ, ਜੇ ਸਬਸਕ੍ਰਾਈਬ ਕਰੋਗੇ ਤਾਂ ਚੱਲੂਗਾ। ਚਲੋ ਫਿਰ ਠੀਕ ਹੈ, ਓਕੇ ਮਿੱਤਰੋ।